ਅਾਇਦੇਸ ਭਰਤੀ ਮੁਹੰਮਦ ਆਜੋ ਨੇ ਇਕੱਠ ਕੀਤਾ ਉਸ ਦੇ ਮੁੱਖ ਪ੍ਰਬੰਧਕ ਸਾਬਕਾ ਕੈਬਨਟ ਮੰਤਰੀ ਸਾਬ ਸੁਖਜੀਤ ਸਿੰਘ ਰਖੜਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਜੀ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਜਦੂ ਮਾਇਰਾ ਸਾਹਿਬ ਸਟੇਜ ਤੇ ਬਿਰਾਜਮਾਨ ਪਟਿਆਲਾ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਅਤੇ ਮੇਰੇ ਨਾਲ ਭਾਰਤੀ ਕਮੇਟੀ ਦੇ ਸਾਰੇ ਹੀ ਮੈਂਬਰ ਸਹਿਬਾਨ ਅਤੇ ਸਾਹਮਣੇ ਬੈਠੀ ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਹਿਬ ਜੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਬਹੁਤ ਵੱਡੇ ਕੱਟ ਦਾ ਆਯੋਜਨ ਕੀਤਾ ਅਤੇ ਤੁਹਾਨੂੰ ਸਾਰੇ ਵਰਕਰ ਸਹਿਬਾਨ ਨੂੰ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਇਕੱਠ ਵਿੱਚ ਪਹੁੰਚਣ ਤੇ ਮੈਂ ਜੀ ਆਖਦਾ ਅੱਜ ਆਪਾਂ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ ਉਹ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਜੋ ਸ਼੍ਰੀ ਕਾਨਕ ਤਾਂ ਸਾਹਿਬ ਦੀ ਫਕੀਰ ਤੋਂ ਹੁਕਮਨਾਮਾ ਜਾਰੀ ਹੋਇਆ 2 ਦਸੰਬਰ 24 ਨੂੰ ਜਿਸ ਦੇ ਵਿੱਚ ਇੱਕ ਸੱਤ ਮੈਮਰੀ ਕਮੇਟੀ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਸੀ ਜਿਸ ਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਕੇ ਉਸ ਤੋਂ ਬਾਅਦ ਪੰਜ ਮੈਂਬਰਾਂ ਨੂੰ ਆਦੇਸ਼ ਹੋਇਆ ਸੀ ਕਸ਼ਰ ਸਹਿਬਾਨ ਵੱਲੋਂ ਕਿ ਉਹ ਭਰਤੀ ਦੀ ਮਹਿੰਮ ਸ਼ੁਰੂ ਕਰਨ ਅਤੇ ਉਹ ਮਹਿੰਮ ਸ਼ੁਰੂ ਕੀਤੀ ਗਈ ਮਲੇਰ ਟੋਕੇ ਤੋਂ ਬਾਅਦ ਜਲੰਧਰ ਜਲੰਧਰ ਤੋਂ ਬਾਅਦ ਸੰਗਰੂਰ ਅਤੇ ਅਜ ਪਟਿਆਲੇ ਦੇ ਵਿੱਚ ਇੱਕ ਕਮੇਟੀ ਭਰਤੀ ਲਈ ਪਹੁੰਚੀ ਆ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਖਾਸ ਤੌਰ ਤੇ ਸਾਡੇ ਸੇਕ ਕੌਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂਕਿ ਸ਼ਰੋਮਣੀਆਂ ਕਾਲੀ ਗੱਲ ਜੋ ਸਾਡੀ ਪੰਥ ਦੀ ਨੁਮੈਂਦਾ ਜਥੇਬੰਦੀ ਹੈ ਚਿਸਦਾ ਬੜਾ ਗੌਰਵਮਈ ਇਤਿਹਾਸ ਹੈ ਕੁਰਬਾਨੀਆਂ ਵਾਲਾ ਇਤਿਹਾਸ ਹੈ 1920 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਬਣੀ ਸੀ ਸਾਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾ ਬਣੀ ਸੀ ਪੜਾ ਲੰਮਾ ਸਮਾਂ ਇਹ ਸੰਸਦਾ ਨੇ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕੀਤਾ ਤੇ ਮੋਰਚੇ ਲਾਏ ਸਾਡੇ ਆਗੂ ਸਭਾਨ ਨੇ ਲੰਮਾ ਸਮਾਂ ਪੰਜਾਬ ਦੇ ਹੱਕਾਂ ਲਈ ਜਿਹੜਾ ਦੇ ਵਿੱਚ گزارਿਆ ਲੇਕਿਨ ਪਿਛਲੇ ਕੁਝ ਸਮੇਂ ਤੋਂ ਇਹ ਪਾਰਟੀ ਬੜੀ ਕਮਜ਼ੋਰ ਹੋ ਰਹੀ ਆ ਦੇਖੋ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਉਹਨਾਂ ਦੀ ਕੋਈ ਇੱਕ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਇਹ ਇੱਕ ਤੇਰਾ ਸਿਖਾਂ ਦੀ ਇਸ ਲਈ ਇੱਕ ਰਸੀ ਕੌਮ ਦੀ ਚੜ੍ਹਦੀ ਕਲਾ ਚਾਹੁੰਦੇ ਆ ਜੇਕਰ ਅਸੀਂ ਪੰਜਾਬ ਦੇ ਮਸਲੇ ਹੱਲ ਕਰਾਉਣੇ ਚਾਹੁੰਦੇ ਆ ਤਾਂ ਜੇ ਸਾਡੀ ਪੰਥਕ ਧਿਰ ਦਾ ਮਜ਼ਬੂਤ ਹੋਣਾ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਆ ਪਿਛਲੇ ਸਮੇਂ ਦੇ ਵਿੱਚ ਜੋ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਉਹਦਾ ਖਮਿਆਜਾ ਲੀਡਰਸ਼ਿਪ ਸਾਡੀ ਥਰੜੇ ਲੀਡਰਸ਼ਿਪ ਨੂੰ ਭੁਗਤਣਾ ਪਿਆ ਤੁਹਾਨੂੰ ਵਰਕਰਾਂ ਨੂੰ ਭੁਗਤਣਾ ਪਿਆ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਬੜੀ ਪੱਕੜ ਸੀ ਬੜਾ ਸਤਿਕਾਰ ਅੱਜ ਵੀ ਉਹਨਾਂ ਦਾ ਪਿੰਡਾਂ ਦੇ ਵਿੱਚ ਲੇਕਿਨ ਜਦੋਂ ਵੋਟਾਂ ਪਈਆਂ ਤਾਂ ਜਿਹੜੀ ਪਾਰਟੀ ਲੀਡਰਸ਼ਿਪ ਨਾਲ ਨਾਰਾਜ਼ਗੀ ਆ ਉਹਨਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੇ ਜਿਹੜੇ ਗਲਤ ਫੈਸਲੇ ਲਏ ਉਹਦਾ ਖਮਿਆਜਾ ਅੱਜ ਪਿੰਡਾਂ ਦੇ ਵਿੱਚ ਸਾਡੇ ਵਰਕਰਾਂ ਨੂੰ ਪੁੱਤਰਾ ਪੈ ਰਿਹਾ ਸਭ ਤੋਂ ਵੱਡਾ ਨੁਕਸਾਨ ਕੀ ਹੋਇਆ ਤਾਂ ਸਾਡੇ ਵਰਕਰ ਸਹਿਬਾਨ ਦਾ ਹੋਇਆ ਕਨੇ ਕਦੇ ਆਪਣੇ ਪਿੰਡਾਂ ਦੇ ਵਿੱਚੋਂ ਕਦੇ ਉਹਨਾਂ ਨੇ ਕਦੇ ਵੀ ਕੋਈ ਚੋਣ ਹਾਰੇ ਨਹੀਂ ਸੀ ਲੇਕਿਨ ਲੀਡਰਸ਼ਿਪ ਦੀ ਨਾਰਾਜ਼ਗੀ ਕਰਕੇ ਅੱਜ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈ ਰਿਹਾ ਚਾਹੇ ਅਸੀਂ 17 ਦੀ ਗੱਲ ਕਰ ਲਈਏ 19 ਦੀ ਗੱਲ ਕਰ ਲਈਏ 22 ਦੇ ਵਿੱਚ 24 ਦੇ ਵਿੱਚ 24 ਦੇ ਵਿੱਚ ਤਕਰੀਬਨ ਇੱਕ ਸੀਟ ਨੂੰ ਛੱਡ ਕੇ ਸਾਰੇ ਕਿਤੇ ਜਮਾਨਤਾ ਜप्त ਹੋਈਆਂ ਗੱਲ ਕੀ ਕਿ ਲੀਡਰਸ਼ਿਪ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਨਹੀਂ ਸੀ ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਪੇਸ਼ ਹੋਈ ਸ਼੍ਰੀ ਕਾਉ ਤਕਸਾਬ ਦੇ ਉਹਨਾਂ ਨੇ ਗਲਤੀਆਂ ਮੰਨੀਆਂ ਸਜ਼ਾ ਵੀ ਭੁਗਤੀ ਲੇਕਿਨ ਉਸ ਤੋਂ ਬਾਅਦ ਫੇਰ ਵੱਡੀਆਂ ਗਲਤੀਆਂ ਕਰ ਲੀਆਂ ਜਫਰ ਸਾਬਾਨ ਨੂੰ ਬਦਲਿਆ ਗਿਆ ਤੱਕੇ ਦੇ ਨਾਲ ਜਿਹੜੀ ਕਮੇਟੀ ਬਣਾਈ ਗਈ ਸੀ ਪਾਰਟੀ ਦੇ ਲਈ ਉਹਨਾਂ ਨੂੰ ਪਾਰਟੀਕਰ ਨਹੀਂ ਦਿੱਤੀ ਗਈ ਜਿਸ ਦਿਨ ਜੱਥੇਦਾਰ ਬਦਲੇ ਗਏ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਦੁੱਖ ਸੀ ਕਿ ਜਿਸ ਤੰਗ ਦੇ ਨਾਲ ਜਥੇਦਾਰ ਬਦਲੇ ਗਏ ਇਹ ਬਹੁਤ ਗਲਤ ਤਰੀਕਾ ਕਿਉਂਕਿ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀ ਉਸੇ ਹੀ ਕਾਲ ਤੱਕ ਸਾਦੋਂ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਨੇ ਹਰ ਧਰਮ ਦੇ ਲੋਕਾਂ ਦੇ ਵਿੱਚ ਮੈਸੇਜ ਕਿਹਾ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤਾ ਕਿਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਰਦਾਰਕ ਤੁਸੀਂ ਸਾਡੇ ਸਿੰਘ ਸਭਾਾਂ ਦੀ ਕੀਤੀ ਗਈ ਸੋ ਉਸ ਮਰਿਆਦਾ ਨੂੰ ਕਾਇਮ ਆਉਣ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਸਾਡੀਆਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਨੂੰ ਬਹਾਲ ਕਰਨ ਦੀ ਚਾਹੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੋ ਸਾਡੇ ਸ਼ੇਰੇ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਬੀਰੀ ਫੀਰੀ ਦੇ ਮਾਲਕ ਉਹਨਾਂ ਨੇ ਆਪਣੇ ਹੱਥੀਏ ਤਖਤ ਬਣਵਾਇਆ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ ਚਾਹੇ ਸ਼ਾਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਸੋ ਪੰਜਾਬ ਦੇ ਭਲੇ ਦੇ ਲਈ ਸਾਡੀਆਂ ਨਸ ਸੰਸਥਾਵਾਂ ਨੂੰ ਤਕੜਾ ਕਰਨ ਦੀ ਮਜ਼ਬੂਤ ਕਰਨ ਦੀ ਬਹੁਤ ਵੱਡੀ ਲੋੜ ਹੈ ਇਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕੀ ਬਾਈ ਦੀ ਹਾਰ ਤੋਂ ਬਾਅਦ ਇੱਕ ਚੁੰਗਾ ਸਾਹਿਬ ਦੀ ਨਿਰਵਾਇਟ ਕਮੇਟੀ ਬਣਾਈ ਗਈ ਕੱਲੇ ਕੱਲੇ ਹਲਕੇ ਵਿੱਚ ਗਈ ਕਮੇਟੀ ਤੁਹਾਡੇ ਵਰਕਰਾਂ ਦੇ ਸੁਝਾਅ ਲਏ ਅਤੇ ਇੱਕ ਰਿਪੋਰਟ ਬਣਾਈ ਗਈ ਅਤੇ ਜਦੋਂ ਰਿਪੋਰਟ ਬਣ ਰਹੀ ਸੀ ਤਉ ਉਹਦੇ ਵੀ ਬਹੁਤ سارے ਮੈਂਬਰ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਲੀਡਰਸ਼ਿਪ ਦੇ ਖਿਲਾਫ ਨਹੀਂ ਲਿਖ ਸਕਦੇ ਤਾਂ ਅਸੀਂ ਬੈਠੇ ਨੇ ਚੁੰਗਾ ਸਾਹਿਬ ਬਡਾਲਾ ਸਾਹਿਬ ਇਹ ਗੱਲ ਕਹੀ ਕਿ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆ ਕਾਨੂੰ ਇਤਿਹਾਸ ਲਿਖਿਆ ਜਾਣਾ ਤਾਂ ਉਹ ਸਮੇਂ ਜੇ ਅੱਜ ਅਸੀਂ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾਵਾਂਗੇ ਤਾਂ ਉਹ ਨਾਲੇ ਸਮੇਂ ਦੇ ਵਿੱਚ ਅਸੀਂ ਇਸ ਪਾਰਟੀ ਨੂੰ ਮੁੜ ਸਫੀਤ ਨਹੀਂ ਕਰ ਸਕਾਂਗੇ ਉਸ ਦੌਰ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਲੇਕਿਨ ਲੀਡਰਸ਼ਿਪ ਨੇ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਸੀਂ ਕੱਲੇ-ਕੱਲੇ ਮੈਂਬਰ ਮਿਹੜ ਜਾ ਕੇ ਵੀ ਮੇਰੇ ਪ੍ਰਧਾਨ ਜੀ ਨੂੰ ਕਿ ਤੁਸੀਂ ਵਰਕਰਾਂ ਦੀ ਮੰਗ ਤੁਸੀਂ ਕੁਝ ਟਾਈਮ ਲਈ ਅਸਤੀਫਾ ਦੇ ਕੇ ਚੇਰੀ ਕਾਲ ਤੱਕ ਸਾਹ ਤੋਂ ਗਲਤੀ ਮੰਨ ਕੇ ਘਰ ਬੈਠ ਜਾਓ ਲੇਕਿਨ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਉਹ ਕਹਿੰਦੇ ਮੈਂ ਨਹੀਂ ਪ੍ਰਵਾਹ ਕਰਦਾ ਜੋ ਮਰਜੀ ਵਰਕਰ ਕਹਿਣ ਮੈਂ ਪ੍ਰਧਾਨਗੀ ਨਹੀਂ ਛੱਡਣੀ ਤੁਸੀਂ ਮੇਰੇ ਨਾਲ ਕੰਮ ਕਰਨਾ ਹੈ ਕਿ ਨਹੀਂ ਦੱਸੋ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਹਾਡੀ ਇਸ ਸੋਚ ਨਾਲ ਕੰਮ ਨਹੀਂ ਕੀਤਾ ਜਾ ਸਕਦਾ ਉਹ ਕਹਿੰਦੇ ਵਨ ਮੈਨ ਸ਼ੋਅ ਮੈਂ ਉਹਨਾਂ ਨੂੰ ਕਿਹਾ ਕਿ ਪੰਥ ਦੀ ਪਾਰਟੀ ਹੈ ਸਿੱਖਾਂ ਦੀ ਜਮਾਤ ਦਾ ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਇਸ ਪਾਰਟੀ ਦੇ ਨਾਲ لیکن او کہہ دے ਤੁਸੀਂ کام ਕਰਨاگ نہیں میں کہے جی اسی ਤੁਹਾਡੇ ਨਾਲ نہیں کام کر سکدے سو فیصلہ لے لیا سی کہ राजनीति ਤੋਂ ਲਾਂਭੇ ਹੋ ਜਾਣਾ اور کسی پارٹی جانا ਨਹੀਂ لیکن ਜਦੋਂ ਇਹ کمیٹی بنی ਅਕਾਲ ਤਖਤ ਸਾਹਿਬ ਤੋਂ ਜਦੋਂ आदेश ਆਏ ਤਾਂ ਮੈਂ ਸਮਝਦਾ ਕਿ ਹਰ ਸਿੱਖ ਦਾ ਫਰਜ਼ ਬਣਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਹੁਕਮ ਨੂੰ ਮੰਨਿਆ ਜਾਵੇ ਤਾਂ ਇਸ ਲਈ ਉਸ ਹੁਕਮ ਨੂੰ ਮੰਨ ਕੇ ਅੱਜ ਸਾਡੀ ਇਹ ਕਮੇਟੀ ਤੁਹਾਡੇ ਕੋਲੇ ਪਹੁੰਚੀ ਆ ਸੋ ਬਹੁਤ ਵਧੀਆ ਮਾਹੌਲ ਸਾਰੇ ਪੰਜਾਬ ਦੇ ਵਿੱਚ ਬੜ ਰਿਆ ਜਦੋਂ ਕੇਂਦਰ ਨੇ ਕਾਲੇ ਕਾਨੂੰਨ ਬਣਾਏ ਉਸ ਸਮੇ ਸਾਡੀ ਲੀਡਰਸ਼ਿਪ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤੀ ਰਹੀ ਤੱਕੜਾ ਸਾਹਿਬ ਇਹਨਾਂ ਦੇ ਪਰਿਵਾਰ ਨੇ ਉਸ ਸਮੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਦਿੱਲੀ ਬਾਰਡਰ ਤੇ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਲੇਕਿਨ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਬਾਹੀ ਦੇ ਵਿੱਚ ਕਿਉਂਕਿ ਉਸ ਸਮੇ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਉਸ ਅੰਦੋਲਨ ਦੀ ਅਗਵਾਈ ਕਰਦੇ ਕਿਸਾਨਾਂ ਨਾਲ ਖੜਦੇ ਲੇਕਿਨ ਅਸੀਂ ਸਮੇਂ ਸਿਰ ਸਹੀ ਫੈਸਲਾ ਨਾ ਲੈ ਸਕੇ ਜਿਸ ਕਰਕੇ ਕਿਸਾਨ ਸ਼ਰੋਮਣੀ ਅਕਾਲੀ ਦਲ ਤੋਂ ਰਾਜ ਹੋਇਆ ਪੰਥਕ ਫੈਸਲੇ ਗਲਤ ਲੈ ਗਏ ਜਿਸ ਕਰਕੇ ਪੰਥਕ ਵੋਟ ਬੈਂਕ ਸਾਡੇ ਤੋਂ ਦੂਰ ਹੋਇਆ ਸੋ ਇਸ ਲਈ ਅਸੀਂ ਜਿਹੜੇ ਪੰਚਾਇਤ ਮੈਂਬਰ ਆ ਸਾਡਾ ਕੋਈ ਸਵਾਰਥ ਨਹੀਂ ਸਾਨੂੰ ਕੋਈ ਲਾਲਚ ਨਹੀਂ ਕਿਸੇ ਚੌਧਰ ਦੀ ਭੁੱਖ ਨਹੀਂ ਅਸੀਂ ਤਾਂ ਜੋ ਸੇਵਾ ਲੱਗੀ ਆ ਸਾਡੀ ਉਹ ਅਸੀਂ ਨਿਭਾ ਰਹੇ ਆ ਕਿ ਅਸੀਂ ਸਮੁੱਚੀ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੰਦਰ ਤੋਂ ਜਿਹੜੀਆਂ ਸਾਡੀਆਂ ਮੰਗਾਂ 75 ਸਾਲ ਜਿਹੜੀਆਂ ਮੰਗਵਾਈਆਂ ਗਈਆਂ ਚਾਹੇ ਉਹ ਚੰਡੀਗੜ੍ਹ ਦਾ ਮਸਲਾ ਚਾਹੇ ਉਹ ਪਾਣੀਆਂ ਦਾ ਮਸਲਾ ਚਾਹੇ ਪੰਜਾਬੀ ਲੋਹ ਦੇ ਇਲਾਕਿਆਂ ਦਾ ਮਸਲਾ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸਾਰੀਆਂ ਮੰਗਾਂ ਅਸੀਂ ਇੰਦਰ ਸਰਕਾਰ ਤੋਂ ਦਬਾਅ ਬਣਾ ਕੇ ਸਾਰੇ ਸੇ ਕੌਮ ਨੂੰ ਇਕੱਠ ਕਰ ਕੇ ਇਹ ਮਸਲੇ ਹੱਲ ਕਰਾਉਣੇ ਨੇ ਸੋ ਇਸ ਲਈ ਮੈਂ ਜ਼ਿਆਦਾ ਵਿਸਾਰ ਵਿੱਚ ਨਾ ਜਾਂਦਾ ਹੋਇਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ ਸੋ ਤੁਹਾਡਾ ਸਾਰਿਆਂ ਦਾ ਹੀ ਮੈਂ ਲੀਡਰਸ਼ਿਪ ਦਾ ਵਰਕਰ ਸਹਿਬਾਨ ਦਾ ਫਿਰ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਬਹੁਤ ਦੀ ਸਤਿਕਾਰਯੋ